ਲੈ ਬਾਈ, ਇਸ ਬੰਦੇ ਦੀ ਕਲਾ ਦੇਖਣ ਵਾਲੀ ਆ। ਇਹਨੇ ਇੱਕ ਦਿਲ ਜਿਹਾ ਬਣਾ ਲਿਆ, ਦਿਲ ਬਣਾ ਕੇ ਉਹਨੂੰ ਪੱਟਣ ਲੱਗ ਗਿਆ। ਇੱਟ ਜਿੰਨਾ ਉਹਨੇ ਪੱਟ ਲਿਆ ਡੂੰਘਾ। ਆਹ ਦੇਖੋ, ਹੁਣ ਇੱਟਾਂ ਸਿੱਟ ਲਈਆਂ, ਇੱਟਾਂ ਨਾਲ ਹੁਣ ਇਹਨੂੰ ਪੱਕਾ ਕਰ ਲੂ ਥੱਲੋਂ ਦਿਲ ਨੂੰ। ਆਹ ਦੇਖੋ, ਸਾਰਾ ਪੱਕਾ ਕਰਕੇ ਉੱਤੇ ਘੋਲੂਆ ਪਾ ਲਿਆ। ਆਹ ਦੇਖੋ, ਘੋਲੂਆ ਪਾ ਕੇ ਹੁਣ ਆਹ ਦੇਖੋ, ਦੇਖੀ ਚੱਲਿਓ, ਬਹੁਤ ਵਧੀਆ ਚੀਜ਼ ਬਣਾਊਗਾ। ਆਪਣੇ ਘਰ 'ਚ ਵੀ ਬਣੀ ਹੋਵੇ ਨਾ, ਗੱਲਬਾਤ ਐਂਡ। ਆਹ ਦੇਖੋ, ਹੁਣ ਇੱਟਾਂ ਨਾਲ ਦਿਲ ਬਣਾਉਣ ਲੱਗ ਗਿਆ। ਆਹ ਦੇਖੋ, 2 ਕੁ ਫੁੱਟ ਉੱਚਾ, 2-3 ਫੁੱਟ ਉੱਚਾ ਕਰ ਲਿਆ ਦਿਲ ਤੇ ਉਹਦੇ ਆਲੇ ਦੁਆਲੇ ਫੇਰ ਇੱਟਾਂ ਦਾ ਉਹ ਕਰਤਾ, ਘੇਰਾ ਮਾਰਤਾ। ਆਹ ਦੇਖੋ, ਹੁਣ ਉਹਨੂੰ ਪਲਾਸਟਰ ਕਰੀ ਜਾਂਦਾ। ਮੈਂ ਕਹਿੰਦਾ ਜੇ ਆਪਣੇ ਵੀ ਘਰੇ ਬਣਿਆ ਹੋਵੇ ਬਾਈ, ਗੱਲਬਾਤ ਐਂਡ ਹੋ ਜੇ, ਬਹੁਤ ਸੋਹਣੀ ਚੀਜ਼ ਲੱਗੇ। ਆਹ ਦੇਖੋ, ਠੀਕ ਆ, ਹੁਣ ਉਹਦੀ ਲਪਾਈ ਕਰਤੀ, ਉਹ ਕਰਤੇ ਗੋਲੇ ਜਿਹੇ ਰੋਸ਼ਨਦਾਨ ਜਿਹੇ, ਠੀਕ ਆ। ਆਹ ਸਾਈਡਾਂ ਤੇ ਬਣਾਉਣ ਲੱਗ ਗਿਆ ਹੁਣ ਉਹਨੂੰ। ਆਹ ਦੇਖੋ, ਠੀਕ ਆ, ਕਿੰਨੀ ਸੋਹਣੀ ਸ਼ੇਪ ਦੇ ਦੂ ਯਾਰ, ਤੁਸੀਂ ਦੇਖਿਓ, ਤੁਸੀਂ ਵੀ ਹੈਰਾਨ ਰਹਿ ਜਾਓਗੇ ਦੇਖ ਕੇ, ਠੀਕ ਆ ਨਾ? ਇੰਨੀ ਸੋਹਣੀ ਚੀਜ਼ ਆ। ਆਹ ਦੇਖੀ ਚਲੋ, ਠੀਕ ਆ, ਕਿੰਨੀ ਘੈਂਟ ਗੱਲਬਾਤ ਬਣਾਈ ਜਾਂਦਾ ਯਾਰ, ਸਿਰਾ ਲਾ ਰੱਖਿਆ ਬੰਦੇ ਨੇ ਕਲਾ ਵਾਲਾ। ਮੈਂ ਕਹਿੰਦਾ ਜੇ ਆਪਣੇ ਘਰੇ ਵੀ ਬਣਿਆ ਹੋਵੇ, ਕਿੰਨਾ ਸੋਹਣਾ ਲੱਗੇ। ਆਹ ਦੇਖੋ, ਆਲੇ ਜਿਹੇ ਕੱਢ ਕੇ ਸ਼ੀਸ਼ੇ ਲਾਤੇ, ਇੱਕ ਛੋਟਾ ਜਿਹਾ ਦਿਲ ਹੋਰ ਬਣਾ ਲਿਆ। ਆਹ ਦੇਖੀ ਚਲੋ, ਹੋਰ ਬਣਾ ਲਿਆ ਇੱਕ ਛੋਟਾ ਜਿਹਾ ਦਿਲ, ਠੀਕ ਆ। ਆਹ ਦੇਖੋ, ਪੈਪ ਜਿਹੀ ਲਾਤੀ, ਪੈਪ ਲਾ ਕੇ ਫਿਟਿੰਗ ਕਰਤੀ, ਉੱਤੇ ਉਹ ਦਿਲ ਜਿਹਾ ਛੋਟਾ ਜਿਹਾ ਫਿੱਟ ਕਰਤਾ। ਆਹ ਦੇਖੋ, ਹੁਣ ਪਾਣੀ ਨਾਲ ਭਰ ਲਿਆ। ਦੇਖੋ ਕਿੰਨੀ ਸੋਹਣੀ ਚੀਜ਼। ਅੱਛਾ, ਮੱਛੀਆਂ ਵੀ ਛੱਡੀਆਂ ਨੇ। ਦੇਖੋ, ਇੱਕ ਤਰ੍ਹਾਂ ਦਾ ਪੂਲ ਬਣਾਤਾ, ਬਹੁਤ ਸੋਹਣਾ। ਦੇਖੋ, ਵਿੱਚ ਬੂਟੇ ਲਾਤੇ, ਫੁੱਲ ਤੇਰਦੇ ਕਰਤੇ, ਬਹੁਤ ਸੋਹਣੀ ਚੀਜ਼ ਬਣਾਈ ਹੈ। ਦੇਖੋ ਕਿੰਨਾ ਘੈਂਟ ਪੂਲ ਬਣਿਆ, ਜੇ ਆਪਣੇ ਘਰੇ ਬਣਿਆ ਹੋਵੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਬਹੁਤ ਗੱਲਬਾਤ।